ਉਹਦਾ ਮਕਸਦ ਇਹ ਸੀਗਾ ਜੀ ਵੀ ਦੋ ਮੁੱਦੇ ਪੰਥ ਦੇ ਵਿੱਚ ਅਹਿਮ ਨੇ। ਸਭ ਤੋਂ ਪਹਿਲਾ ਮੁੱਦਾ ਸੀਗਾ ਪਹਿਲਾਂ ਬਾਪੂ ਸੂਰਤ ਸਿੰਘ ਵਾਲਾ ਬੰਦੀ ਸਿੰਘਾਂ ਦੀ ਰਿਹਾਈ ਦਾ, ਇਨਸਾਨੀਅਤ ਦਾ, ਤੇ ਉਹਦੇ ਆਧਾਰਿਤ ਸਰਕਾਰ ਨੇ ਅੱਜ ਤੱਕ ਕੋਈ ਸਾਰਥਕ ਗੱਲ ਸਾਡੇ ਸਾਹਮਣੇ ਨਹੀਂ ਲਿਆਂਦੀ। ਤੇ ਬਾਪੂ ਸੂਰਤ ਸਿੰਘ ਦੀ ਜਿਹੜੀ ਸਰੀਰਕ ਹਾਲਤ ਆ, ਉਹ ਅਤਿ ਨਾਜ਼ੁਕ ਬਣੀ ਹੋਈ ਆ, ਕਿਸੇ ਵੇਲੇ ਵੀ ਕੋਈ ਭਾਣਾ ਵਾਪਰ ਸਕਦਾ, ਤੇ ਜਿਹਦੀ ਜ਼ਿੰਮੇਵਾਰੀ ਅਸੀਂ ਸਮਝਦੇ ਹਾਂ ਵੀ ਪੰਜਾਬ ਗੌਰਮੈਂਟ ਦੀ ਹੋਏਗੀ। ਤੇ ਉਹਦੇ ਦੌਰਾਨ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਦਾ ਸਭ ਤੋਂ ਵੱਡਾ ਮੁੱਦਾ, ਜਿਹਦੇ ਨਾਲ ਸਮੁੱਚੀ ਮਾਨਵਤਾ ਦੇ ਹਿਰਦੇ ਵਲੂੰਧਰੇ ਗਏ, ਤੇ ਉਹਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਵੀ ਇਹਨਾਂ ਨੇ ਕੋਈ ਨਹੀਂ ਫੜਿਆ। ਜੋ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕੀਤੇ ਗਏ, ਨਾ ਉਹਨਾਂ ਦੀ ਹੁਣ ਤੱਕ ਕੋਈ ਠੀਕ ਤਰੀਕੇ ਨਾਲ ਇਹਨਾਂ ਨੇ ਖੋਜ ਕੀਤੀ ਆ। ਤੇ ਉਹਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਜਥੇਬੰਦੀਆਂ ਨੂੰ ਧੜੇਬੰਦੀ ਨੂੰ ਛੱਡ ਕੇ, ਸੰਪਰਦਾਈ ਸੋਚ ਨੂੰ ਛੱਡ ਕੇ ਤੇ ਇੱਕ ਗੁਰੂ ਦਾ ਧੜਾ ਹੋ ਕੇ ਬਣਾ ਕੇ ਉਹਦੇ ਵਿੱਚ ਅਗਲਾ ਸੰਘਰਸ਼ ਉਲੀਕਣ ਵਾਸਤੇ ਅਸੀਂ ਇਹ ਜਿਹੜਾ ਇੱਕ ਤਰੀਕ ਦਾ ਇਕੱਤਰਤਾ ਕਰਨ ਜਾ ਰਹੇ ਹਾਂ। ਤੇ ਅਸੀਂ ਆਪ ਸੱਤ ਮੈਂਬਰੀ ਕਮੇਟੀ ਦੇ ਰੂਪ ਵਿੱਚ ਉਹਨਾਂ ਨੂੰ ਬਿਨਾਂ ਕਿਸੇ ਜਥੇਬੰਦੀ ਤੋਂ ਇੱਕ ਗੁਰੂ ਦੇ ਪੰਥ ਪੰਥ ਦੇ ਸੇਵਾਦਾਰ ਹੋਣ ਨਾਤੇ ਗੁਰੂ ਨੂੰ ਸਮਰਪਿਤ ਭਾਵਨਾ ਲੈ ਕੇ ਉਹਨਾਂ ਕੋਲ ਸਾਰਿਆਂ ਕੋਲ ਜਾਵਾਂਗੇ, ਤਾਂ ਕਿ ਅਸੀਂ ਸਾਰਿਆਂ ਦੀ ਸ਼ਮੂਲੀਅਤ ਇਹ ਯਕੀਨੀ ਬਣਾ ਕੇ ਜਿਹੜਾ ਨੈਕਸਟ ਪ੍ਰੋਗਰਾਮ ਆ ਦੋਨਾਂ ਮੁੱਦਿਆਂ ਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਕੋਈ ਠੋਕ ਠੋਸ ਲੋਕਤੰਤਰੀ ਢੰਗ ਦੇ ਨਾਲ ਅਸੀਂ ਜਿਹੜਾ ਅਗਲਾ ਪ੍ਰੋਗਰਾਮ ਉਲੀਕ ਸਕੀਏ।